ਇਹ ਟਰੈਕਟਰ ਤਿਆਰ ਕੀਤੇ ਗਏ ਆ ਤੇ ਅਸੀਂ ਆਪਣਾ ਜਿਹੜਾ ਰੌਂਡ ਕੱਢਣਾ ਆ ਤੇ ਸ਼ਾਂਤਮੀ ਢੰਗ ਨਾਲ ਕੱਢਣਾ ਆ ਪਰ ਸਾਨੂੰ ਸ਼ੌਂਕ ਆ ਅਸੀਂ ਮਤਲਬ ਕਿ ਉਹ ਟਰੈਕਟਰ ਆ ਜਿਹੜੇ ਕਿ ਵਗਦੇ ਦਰਿਆਵਾਂ ਵਿੱਚ ਦੀ ਲੰਘ ਜਾਂਦੇ ਆ ਇਹ ਉਹ ਟਰੈਕਟਰ ਆ ਜਿਹੜੇ ਕਿ ਪਹਾੜਾਂ ਵਿੱਚ ਦੀ ਵੀ ਲੰਘ ਸਕਦੇ ਆ ਪਹਾੜ ਚੀਰ ਕੇ ਵੀ ਲੰਘ ਸਕਦੇ ਆ ਮੇਂਦਰਾ ਗਾਸਤ ਆਜ਼ਾਦੀ ਹੁੰਦੇ ਨੇ ਜੀ ਇਹ ਯਾਦ ਹੋਈਏ ਕਿ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ ਸੀ ਪਿਆਰ ਕਰਨ ਦਾ ਕਾਰਨ ਇਹ ਹੈ ਸਰਕਾਰਾਂ ਗਰੀ ਗੱਲ ਹੀ ਨਹੀਂ ਮੰਨਦੀਆਂ ਜੇ ਹੁਣ ਤੁਹਾਡੇ ਸਾਹਮਣੇ 26 ਜਨਵਰੀ ਦੇ ਪੱਲੋਂ ਕਿੰਨਾ ਕੁਝ ਹੋ ਗਿਆ ਇਹ ਉਤਮ ਨਹੀਂ ਇਹ ਗੱਲ ਆਈ ਸਰਕਾਰ ਨੂੰ ਹੋਰ ਇੱਕ ਤੋਂ ਪਰੇ ਕੀ ਹੈ ਸਤਿ ਸ਼੍ਰੀ ਅਕਾਲ ਜੀ டி5 ਚੈਨਲ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਭ ਚੋਤ ਸਿੱਧੂ 15 ਅਗਸਤ ਨੂੰ ਦੇਸ਼ਪੁਰ ਦੇ ਵਿੱਚ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਇਸ ਟਰੈਕਟਰ ਮਾਰਚ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਦੇਸ਼ਪੁਰ ਦੇ ਵਿੱਚ ਵੇਖੀਆਂ ਜਾ ਰਹੀਆਂ ਨੇ ਕਿਉਂਕਿ 2021 ਦੇ ਵਿੱਚ ਪਹਿਲੀ ਵਾਰ ਇਹ ਟਰੈਕਟਰ ਮਾਰਚ ਦਿੱਲੀ ਦੇ ਵਿੱਚ ਕੱਢਿਆ ਗਿਆ ਸੀ ਜਿਸ ਤੋਂ ਬਾਅਦ ਕਿਸਾਨ ਲੀਡਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸ ਨੂੰ ਹਰ ਸਾਲ ਕੱਢਿਆ ਜਾਵੇ ਤੇ ਸਰਕਾਰ ਦੇ ਖਿਲਾਫ ਆਪਣਾ ਗੁੱਸਾ ਜਿਹੜਾ ਉਹ ਜ਼ਾਹਰ ਕੀਤਾ ਜਾਵੇ ਸੋ ਅਜੇਹੇ ਦੇ ਵਿੱਚ ਇਸ ਵਾਰ ਫਿਰ ਫਰਤੋਂ ਇਹ ਟਰੈਕਟਰ ਮਾਰਚ ਹੈ ਜਿਹੜਾ ਉਹ ਕੱਢਿਆ ਜਾਣਾ ਹੈ ਤਿਆਰੀਆਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਨੇ ਜਿਹੜੇ ਉਹ ਵੱਡੇ ਪੱਧਰ ਦੇ ਉੱਪਰ ਮੋਡੀਫਾਈ ਕਰਵਾ ਲਏ ਗਏ ਨੇ ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੀ ਵਾਰ ਜਿਸ ਤਰ੍ਹਾਂ ਦਾ ਨੁਕਸਾਨ ਉਹਨਾਂ ਦੇ ਟਰੈਕਟਰਾਂ ਦਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਸੀ ਉਹ ਇਸ ਵਾਰ ਨਹੀਂ ਹੋਵੇਗਾ ਕਿਉਂਕਿ ਮੋਡੀਫਾਈ ਟਰੈਕਟਰ ਕਰਵਾ ਲਏਗੇ ਨੇ ਵੱਡੇ ਪੱਧਰ ਦੇ ਉੱਪਰ ਬੰਪਰ ਨੇ ਜਿਹੜੇ ਉਹ ਹੋਰ ਜ਼ਿਆਦਾ ਵੱਡੇ ਨੇ ਟਰੈਕਟਰਾਂ ਦੇ ਅੱਗੇ ਲਗਵਾ ਲਏਗੇ ਨੇ ਤੇ ਜਿਹੜੀ ਹਾਰਸ ਪਾਵਰ ਹੈ ਉਹ ਵੀ ਟਰੈਕਟਰਾਂ ਤੇ ਵਧਾ ਦਿੱਤੀ ਗਈ ਹੈ ਇਥੋਂ ਤੱਕ ਕਿ ਇਹਨਾਂ ਨੇ ਕਿਸਾਨਾਂ ਨੇ ਇਹ ਕਹਿ ਦਿੱਤਾ ਹੈ ਕਿ ਜੇਕਰ ਹੁਣ ਸਾਨੂੰ ਕਿਸੇ ਦਰਿਆ ਦੇ ਵਿੱਚੋਂ ਲੰਘਣ ਲਈ ਕਹਿ ਦਿੱਤਾ ਜਾਵੇ ਪਹਾੜਾਂ ਦੇ ਉੱਪਰ ਦੀ ਟੱਪਣ ਲਈ ਕਹਿ ਦਿੱਤਾ ਜਾਵੇ ਤਾਂ ਅਸੀਂ ਉਹਦੇ ਲਈ ਵੀ ਤਿਆਰ ਹਾਂ ਯਾਨੀ ਕਿ ਤਿਆਰੀ ਨੇ ਜਿਹੜੀਆਂ ਵੱਡੇ ਪੱਦਰ ਤੇ ਖਿੱਚ ਲਈਆਂ ਗਈਆਂ ਨੇ ਖਾਸ ਤੌਰ ਤੇ ਇਸ ਵਿੱਚ ਹਰਿਆਣਾ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ ਇਸ ਮੌਕੇ ਹੋਰ ਕੀ ਕੁਝ ਕਹਿਣਾ ਕਿਸਾਨ ਲੀਡਰਾਂ ਦਾ ਤੇ ਕਿਸਾਨਾਂ ਦਾ ਆਓ ਜਾਣਦੇ ਆ ਕੋਈ ਜਿਹੜਾ 15 ਅਗਸਤ ਦਾ ਆਪਾਂ ਟਰੈਕਟਰ ਮਾਰਚ ਕਰਨਾ ਉਹਦੇ ਲਈ ਟਰੈਕਟਰ ਆਪ ਤਿਆਰ ਕੀਤੇ ਆ ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਹੀ ਆ ਕਿ 15 13 ਫਰਵਰੀ ਤੋਂ ਸਾਨੂੰ ਹਰਿਆਣੇ ਵਿੱਚ ਰੋਕਿਆ ਹੋਇਆ ਅਸੀਂ ਤੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਕਿ ਜਿਹੜਿਆ ਨਵੇਂ ਤਿੰਨ ਕਾਲੇ ਕਾਨੂੰਨ ਹੋਰ ਲੈ ਆਂਦੇ ਆ ਔਰ ਜਿਹਦੇ ਵਿੱਚ ਕਿ ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਦਫਾ 144 ਡੀਸੀ ਸਾਹਿਬ ਲਾਉਂਦੇ ਹੁੰਦੇ ਸੀ ਕਿ ਜਿਹੜੀ ਕਿ ਉਹ ਅੱਜ ਇਹਨਾਂ ਨੇ ਡੀਸੀ ਸਾਹਿਬ ਦੀ ਬਜਾਏ ਡਿਪਟੀ ਸਾਹਿਬ ਨੇ ਪਾਵਰ ਦਿੱਤੀ ਹੈ ਕਿ ਡੀਐਸਪੀ ਜਿਹੜਾ ਕਿ ਉਹ ਵੀ ਆਪਣੇ ਦਫਾ 144 ਲਾ ਸਕਦੇ ਆ ਇਹ ਜਿਹੜੇ ਕਾਨੂੰਨ ਇਦਾਂ ਦੇ ਖਤਰਨਾਕ ਲੈ ਕੇ ਆਉਣ ਰਹੇ ਆ ਉਹ ਸਿਰਫ ਕਿਸਾਨਾਂ ਦੇ ਕਰਕੇ ਆਮ ਪਬਲਿਕ ਲਈ ਮਤਲਬ ਪਰੇਸ਼ਾਨ ਕਰਨ ਨੂੰ ਜਗਾ ਜਗਾ ਤੇ ਆਪ ਆਪਣੇ ਕਾਨੂੰਨ ਮਤਲਬ ਕਿ ਬਦਲਦੇ ਆ ਜਿਹੜੇ ਥੱਲੇ ਤੋਂ ਥੱਲੇ ਅਫਸਰ ਨੂੰ ਛੋਟੇ ਤੋਂ ਛੋਟੇ ਅਫਸਰ ਨੂੰ ਇਦਾਂ ਦੇ ਕਾਨੂੰਨ ਦੀ ਪਾਵਰ ਦਿੱਤੀ ਜਾਊਗੀ ਉਹ ਪਬਲਿਕ ਆਮ ਜਿਹੜੀ ਉਹ ਕਿੱਥੇ ਜਾਊ ਪਰ 15 ਅਗਸਤ ਆਜ਼ਾਦੀ ਦਾ ਦਿਨ ਹੈ ਲੋਕ ਜਿਹੜਾ ਇਸ ਦਿਨ ਨੂੰ ਪੂਰੀ ਆਜ਼ਾਦੀ ਤਰੀਕੇ ਨਾਲ ਮਨਾਉਂਦੇ ਨੇ ਪਰ ਤੁਸੀਂ ਇਹ ਦਿਨ ਨਹੀਂ ਕਿਉਂ ਚੁਣਿਆ ਕਿਉਂਕਿ 15 ਅਗਸਤ ਜਦੋਂ ਆਏ ਹੋਰ ਵੀ 15 ਅਗਸਤ ਆਜ਼ਾਦੀ ਦਾ ਦਿਨ ਹੈ ਜੀ ਇਹ ਯਾਦ ਹੋਈਏ ਤਾਂ ਕੀ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ ਉੱਥੇ ਸ਼ਾਂਤਮਈ ਅਸੀਂ ਬੈਠ ਨਹੀਂ ਸਕਦੇ ਦਿੱਲੀ ਸਾਨੂੰ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਅਸੀਂ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਆਂ ਕੀ ਅਸੀਂ ਕੋਈ ਬਾਹਰਲੇ ਸੂਬੇ ਦੇ ਆ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ ਜਿਹੜਾ ਕਿ ਰੋਡ ਹਜੇ ਤੱਕ ਵੀ ਬੰਦ ਕੀਤੇ ਹੋਏ ਆ ਜਿਹੜਾ ਕਿ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ ਉਹ ਰਸਤੇ ਖੋਲਣੇ ਚਾਹੀਦੇ ਆ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਰੋਡ ਬਣਾਉਣ ਲਈ ਹੁੰਦੀਆਂ ਸਰਕਾਰਾਂ ਜਿਹੜੀਆਂ ਰੋਡ ਬੰਦ ਕਰ ਲਈਦੀ ਹੁੰਦੀਆਂ ਉਹ ਸਰਕਾਰਾਂ ਜਿਹੜੀਆਂ ਰੋਡਾਂ ਦੇ ਉੱਤੇ ਕਿਲ ਗੱਡਣ ਲਈ ਨਹੀਂ ਹੁੰਦੀਆਂ ਇਹ ਤਾਂ ਦੁਬਾਰਾ ਕਰਤੀਆਂ ਬੰਡੀਆਂ ਮੇਰੇ ਖਿਆਲ ਤੇ ਇੰਨਾ ਪਾਕਿਸਤਾਨ ਦੇ ਬਾਰਡਰ ਤੇ ਰੋਕ ਨਹੀਂ ਹੋਣੀ ਜਿੰਨੀ ਸਾਡੀ ਹਰਿਆਣੇ ਤੋਂ ਪੰਜਾਬ ਤੇ ਰੋਕ ਲਾਈ ਗਈ ਆ ਐਂ ਤਾਂ ਕਿਉਂ ਬੰਡੀਆਂ ਕਰ ਰਹੇ ਆ ਜਿਹੜੀ ਸਰਕਾਰ ਆ ਸਾਡੇ ਚਾਅ ਉਸ ਚੀ ਭਾਈਚਾਰੇ 'ਚ ਫੁੱਟ ਪਾਉਂਦੀ ਆ ਇਹ ਸਰਕਾਰ ਜਿਹੜੀ ਆ ਧੱਕਾਸ਼ਾਹੀ ਕਰਦੀ ਆ ਤੇ ਕੀ ਲੱਗਦਾ ਕਿਉਂਕਿ ਸਰਕਾਰ ਨੇ ਤਾਂ ਕਿਹਾ ਹੈ ਕਿ ਮੀਟਿੰਗ ਕਰੋ ਬੈ ਕੇ ਇਸ ਗੱਲ ਦਾ ਹੱਲ ਹੁੰਦਾ ਪਰ ਪ੍ਰੋਟੈਸਟ ਕਰਨਾ ਕਿ ਹੱਲ ਨਜ਼ਰ ਦਿਖਦਾ ਨਜ਼ਰ ਆ ਰਿਹਾ ਦੇਖੋ ਜੀ ਕਦੇ ਅਸੀਂ ਨਾ ਕੀਤੀ ਹੋਵੇ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਨੀ ਗੱਲਬਾਤ ਰਾਹੀਂ ਮਸਲਾ ਹੱਲ ਹੋਣਾ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ ਸਰਕਾਰ ਕਿਉਂ ਨਹੀਂ ਦੁਬਾਰਾ ਟਾਈਮ ਦੇਦੀ ਪਰ ਜੇ ਗੱਲ ਕੀਤੀ ਜਾਵੇ ਕਿ ਪਿਛਲੀ ਵਾਰ ਜਦੋਂ ਅੰਦੋਲਨ ਕੀਤਾ ਗਿਆ ਕਿਸਾਨਾਂ ਵੱਲੋਂ ਮੋਰਚਾ ਲਾਇਆ ਗਿਆ ਸੀ ਉਸੇ ਜ਼ਰੂਰ ਕਾਮਯਾਬੀ ਮਿਲੀ ਸੀਗੀ ਤੇ ਇਸ ਵਾਰ ਵੀ ਇਲਾਵਾ ਕਾਮਯਾਬੀ ਮਿਲੂ ਉਸੇ ਕਾਮਯਾਬੀ ਨੂੰ ਅਸੀਂ ਦੁਬਾਰਾ ਵਰਕਰਾਰ ਕਰਾਉਣਾ ਚਾਹੁੰਦੇ ਆ ਕਿਉਂਕਿ ਆਪ ਮੋਦੀ ਸਰਕਾਰ ਉਦੋਂ ਗਲਤੀ ਮੰਨੀ ਸੀ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਹੈ ਵਾਪਸ ਕਿਤੇ ਸੀ ਉਹ ਲਾਗੂ ਕਿਉਂ ਨਹੀਂ ਕੀਤੇਗਾ ਉਹ ਜਿਹੜੇ ਪਰਾਲੀ ਦਾ 1 ਕਰੋੜ ਰੁਪਏ ਜੁਰਮਾਨਾ ਕਿਸਾਨ ਤੇ ਰੱਖਿਆ ਗਿਆ ਸੀ ਜਿਹੜਾ ਕਿ ਪੋਲਿਊਸ਼ਨ ਬੋਰਡ ਨੇ ਇਹ ਦੱਸਿਆ ਕਿ ਕਿਸਾਨੀ ਦਾ ਜਿਹੜਾ ਸਿਰਫ 2.5% ਪੋਲਿਊਸ਼ਨ ਆ ਖੇਤੀਬਾੜੀ ਦਾ ਇਸ ਤੋਂ ਵੱਧ ਨਹੀਂ ਯਾਰ ਪੋਲਿਊਸ਼ਨ ਤਾਂ ਹੈਗਾ ਆ ਇੰਡਸਟਰੀ ਦਾ ਟਰਾਂਸਪੋਰਟ ਦਾ ਤੇ ਕਿਸਾਨਾਂ ਦੇ ਉੱਤੇ ਥੋਪਿਆ ਜਾਂਦਾ ਜਿਹੜੇ ਨੂੰ ਇੰਡਸਟਰੀ ਉਹ ਦਿਖਦੀ ਨਹੀਂ ਕਾਮ ਸੇ ਕਾਮ ਚਿਮਨੀ ਆ ਇਧਰ ਧੂਆਂ ਦਿਨ ਰਾਤ 24 ਘੰਟੇ ਕੱਢਦੀਆਂ ਔਰ ਉਹਦੇ ਮੂਰੇ ਕੋਈ ਮੂੰਹ ਕਰਕੇ ਦਿਖਾ ਲਈ ਚਿਮਨੀ ਦੇ ਜੇ 2 ਮਿੰਟ ਕੋਈ ਸਾਹ ਲੈ ਜੇ ਤਾਂ ਗੱਲ ਕਰਿਓ ਔਰ ਖੇਤੀ ਦੇ ਵਿੱਚ ਜਦੋਂ ਅਸੀਂ ਜੇ ਪਰਾਲੀ ਦੀ ਕੋਈ ਮਜਬੂਰੀ ਦੇ ਅਨਸਾਰ ਸਾੜਦਾ ਵੀ ਆ ਉਹ ਕਿਸਾਨ ਉਹਦੇ ਵਿੱਚ ਆਪ ਖੋਤਰੇ ਫਿਰਦਾ ਹੁੰਦਾ ਉਹਨੂੰ ਕਿੰਨਾ ਕੁ ਨੁਕਸਾਨ ਹੁੰਦਾ ਕੀ ਲੱਗਦਾ ਇਹ ਇਹਨਾਂ ਨੂੰ ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਬੈਠਿਆਂ ਨੂੰ ਜ਼ਿਆਦਾ ਧੂੰਆਂ ਲੱਗਦਾ ਖੇਤੀ ਦਾ ਜਿਸ ਤਰ੍ਹਾਂ ਤੁਸੀਂ ਟਰੈਕਟਰ ਤਿਆਰ ਕੀਤੇ ਅੱਦੇ ਪੰਜਾਬ 'ਚ ਹੋਰ ਵੀ ਜ਼ਿਲ੍ਹਿਆਂ 'ਚ ਤਿਆਰ ਹੋਏ ਨੇ ਦੇਖੋ ਬਾਕੀ ਤਾਂ ਆਪਾਂ ਨੂੰ ਪਤਾ ਨਹੀਂ ਆਪਣੀ ਦਵਾਬਾ ਕਿਸਾਨ ਵੈਲਫੇਅਰ ਕਮੇਟੀ ਵੱਲੋਂ ਇਹ ਟਰੈਕਟਰ ਤਿਆਰ ਕੀਤੇ ਗਏ ਆ ਤੇ ਅਸੀਂ ਆਪਣਾ ਜਿਹੜਾ ਰੌਂਡ ਕੱਢਣਾ ਆ ਤੇ ਸ਼ਾਂਤਮੀ ਢੰਗ ਨਿਕਲਣਾ ਆ ਪਰ ਸਾਨੂੰ ਸ਼ੌਂਕ ਆ ਅਸੀਂ ਮਤਲਬ ਕਿ ਉਹ ਟਰੈਕਟਰ ਆ ਜਿਹੜੇ ਕਿ ਵਗਦੇ ਦਰਿਆਵਾਂ ਵਿੱਚ ਦੀ ਲੰਘ ਜਾਂਦੇ ਆ ਇਹ ਉਹ ਟਰੈਕਟਰ ਆ ਜਿਹੜੇ ਕਿ ਪਹਾੜਾਂ ਵਿੱਚ ਦੀ ਵੀ ਲੰਘ ਸਕਦੇ ਆ ਪਹਾੜ ਚੀਰ ਕੇ ਵੀ ਲੰਘ ਸਕਦੇ ਆ ਇਹ ਉਹ ਜਿਹੇ ਟਰੈਕਟਰ ਆ ਤੇਜਿੰਦਰ ਸਿੰਘ ਜੀ ਤੇਜਿੰਦਰ ਜੀ ਟਰੈਕਟਰ ਤਿਆਰ ਕੀਤੇ ਗਏ ਨੇ ਹਾਂਜੀ ਤੇ ਇਹ ਕਿਵੇਂ ਤਿਆਰ ਕੀਤੇ ਗਏ ਨੇ ਕੀ ਕੀ ਇਹਦੇ ਵਿੱਚ ਚੇਂਜਸ ਕੀਤੇ ਗਏ ਨੇ ਪਹਿਲਾਂ ਇਹ ਤਾਂ ਇਹਨਾਂ ਦੇ ਵੱਲੋਂ ਆਪਣੇ ਬੰਪਰ ਮੋਡੀਫਿਕੇਸ਼ਨ ਕੀਤੀ ਆ ਯਾਨੀ ਬੈਰੀਕੇਡ ਪਿਛਲੀ ਵਾਰ ਲੱਗ ਗਏ ਸੀ ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਦੇ ਸ਼ੋਹਾਂ ਦਾ ਇਹਨਾਂ ਨੇ ਜਾਨੀ ਕਿ ਅੱਗੇ ਨਾਲ ਅਕਸੈਂਡ ਕੀਤੇ ਵੱਡੇ ਕੀਤੇ ਆ ਬੰਪਰ ਦੂਜੀ ਇਹਨਾਂ ਦੀ ਪਾਵਰ ਵਧਾਈ ਹੈ ਤੇ ਇਹ ਟਰੈਕਟਰ ਤਿਆਰ ਕਰਨ ਦਾ ਕਾਰਨ ਕੀ ਹੈ ਤਿਆਰ ਕਰਨ ਦਾ ਕਾਰਨ ਇਹ ਹੈ ਸਰਕਾਰਾਂ ਗਰੀ ਗੱਲ ਹੀ ਨਹੀਂ ਮੰਨਦੀਆਂ ਜੇ ਹੁਣ ਤੁਹਾਡੇ ਸਾਹਮਣੇ 26 ਜਨਵਰੀ ਦੇ ਪੱਲੋ ਕਿੰਨਾ ਕੁਸ਼ ਹੋ ਵੜਿਆ ਹੈ ਜੇ ਉਤੋਂ ਵੀ ਨਹੀਂ ਅਗਲਾਈ ਸਰਕਾਰ ਨੂੰ ਹੋਰ ਇਸ ਤੋਂ ਪਰੇ ਕੀ ਹੈ ਤੇ ਕੀ ਲੱਗਦਾ ਹੈਗਾ ਕਿ ਜਿਹੜਾ ਟਰੈਕਟਰ ਮਾਰਚ 15 ਤਰੀਕ ਨੂੰ ਕੱਢਣ ਦਾ ਐਲਾਨ ਕੀਤਾ ਹੈ ਕਿਸਾਨਾਂ ਵੱਲੋਂ ਲੱਗ ਨਹੀਂ ਰਿਹਾ ਆਜ਼ਾਦੀ ਦੇ ਦਿਨ ਦੇ ਦਿਨ ਹੀ ਇਹ ਕੰਮ ਕਰਨਾ ਚਾਹੀਦਾ ਕਿਉਂਕਿ ਇਸ ਦਿਨ ਨੂੰ ਤਾਂ ਲੋਕ ਜਿਹੜਾ ਪੂਰਾ ਭਾਰਤ ਮਨਾਉਂਦਾ ਹੈ ਬਿਲਕੁਲੀ ਪਰ ਚੱਕਰ ਇਹ ਸਾਨੂੰ ਆਜ਼ਾਦੀ ਮਿਲੀ ਕਿਦਣੇ ਆ ਜੀ 47 ਤੋਂ ਹੁਣ ਤੱਕ ਲੈ ਕੇ ਆਹੀ ਚੀਜ਼ਾਂ ਚੱਲਣ ਡਈਆਂ ਇੱਕੋ ਹੀ ਧਰਨੇ ਇੱਕੋ ਹੀ ਮੁੱਦੇ ਆ ਜਿਹੜੇ ਹਜੇ ਤੱਕ ਚੱਲਦੇ ਪਏ ਆ ਕੋਈ ਮੁੱਦਾ ਵੱਖਰਾ ਨਹੀਂਗਾ ਜਾਂ ਨਾ ਮੁੱਦਿਆਂ ਦਾ ਕੋਈ ਫਰਕ ਪੈ ਗਿਆ ਉਹ ਵੀ ਇਨੇ ਚਿਰਾਂ ਚ 75 ਸਾਲ ਹੋ ਗਈ ਹੈ ਲਗਭਗ ਉਦ ਦੇ ਉੱਤੇ ਦੇ ਉੱਤੇ ਗੜੇ ਆ ਜਿੱਦਾਂ ਹੁਣ ਕਹਿੰਦੇ ਆਪਣੇ ਜੀ ਕਿਸਾਨ ਧੂਮਾ ਕਰਦੇ ਆ ਲਾ ਲੋ ਕਿੰਨੇ ਚਿਰਾਂ ਦੀ ਖੇਤੀ ਹੋਣ ਢੀ ਆ ਅੱਗ ਬਾਲਦੇ ਆ ਉਦੋਂ ਨਹੀਂ ਪ੍ਰਦੂਸ਼ਣ ਹੋਇਆ ਜਦੋਂ ਦੀਆਂ ਫੈਕਟਰੀਆਂ ਹੋਈਆਂ 20-25 ਸਾਲਾਂ ਤੋਂ ਪ੍ਰਦੂਸ਼ਣ ਹੋਇਆ ਆ ਤੇ ਹੁੰਦਾ ਵੀ ਹਮੇਸ਼ਾ ਵੱਡੇ ਸ਼ਹਿਰਾਂ 'ਚ ਆ ਪਿੰ ਕੀ ਲੱਗਦਾ ਹੈ ਕਿ ਟਰੈਕਟਰ ਮਾਰਚ ਕੱਢਣ ਨਾਲ ਕੋਈ ਫਰਕ ਪਈਗਾ ਪਿਆ ਜੀ 26 ਨੂੰ ਚੰਗੀ ਤਰ੍ਹਾਂ ਪਿਆ ਸੀਗਾ ਫਰਕ ਤਾਂ ਇੱਕ ਆਥਮ ਦੀ ਇਹ ਸੰਗੀ ਨੱਪ ਹੁੰਦੀ ਹੈ ਜੀ ਪਰ ਹਰਿਆਣੇ ਬਾਰਡਰ ਤੋਂ ਤਾਂ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਨਹੀਂ ਉਹਨਾਂ ਨੇ ਫਿਰ ਚਟੀਆਂ ਝੰਡੀਆਂ ਕਰੀ ਮੁਰੇ ਲਾਈਆਂ ਜਾਂਦਾ ਫਿਰ ਹੱਥੋਂ ਪਾਈ ਹੋ ਜਾਣ ਸਿੱਧੇ ਹੀ ਚੱਕਰੇ ਆ ਨਾ ਸਾਡੇ ਕਿਸਾਨ ਹੈਗੇ ਨਰਮ ਦਿਲ ਸਾਰੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀਆਂ ਵੀ ਹਲਾਦਾਂ ਆ ਤੇ ਉਹਨਾਂ ਦੀਆਂ ਵੀ ਆ ਇਸ ਕਰਕੇ ਨਹੀਂ ਕੋਈ ਇੰਨਾ ਗਲਤ ਸਟੈਪ ਚੱਕਦੇ ਇਹਦਾ ਇਹਨਾਂ ਨੇ ਮੁਰੇ ਕੀ ਇਹ ਚੀਜ਼ ਝੜਦੀ ਆ ਜੇ ਹੁਣ ਫੌਜੀ ਉਹ ਵੀ ਕਿਸਾਨ ਨਹੀਂ ਆ ਕਿੰਨੇ ਕ ਟਰੈਕਟਰ ਤਿਆਰ ਕੀਤੇ ਗਏ ਨੇ ਟਰੈਕਟਰ ਜੀ ਸਾਡੇ ਗਰੁੱਪ ਵੱਲੋਂ ਕਟ 20 ਕ ਟਰੈਕਟਰ ਆ ਜੀ ਅੱਛਾ ਇੱਕ ਖਾਸ ਟਰੈਕਟਰ ਤਿਆਰ ਕੀਤਾ ਲਾਲ ਰੰਗ ਦਾ ਇਹ ਕਾਦੇ ਲਈ ਹੈ ਇਹ ਆਪਣਾ ਇਦਾਂ ਜਿਦਾਂ ਹੁਣ ਮੋਰੇ ਕਿੱਲਾ ਕਿੱਲਾ ਲਾ ਰਹੇ ਹੁੰਦੇ ਆ ਜਾਂ ਟੋਏ ਪਾੜ ਦਿੰਦੇ ਆ ਇਹ ਉਹਨਾਂ ਨਾਲ ਹੀ ਲੈਵਲ ਕਰਕੇ ਕੰਮ ਨੂੰ ਆ ਜੀ ਤਾਂ ਸਲੇਪਾ ਲਾ ਦਿੰਦੇ ਨੇ ਹਾਂਜੀ ਹਾਂਜੀ ਸੀਮੈਂਟ ਦੀ ਸਭ ਕੁਝ ਤੱਕ ਉਹਨੂੰ ਵੀ ਬੜੇ ਆਰਾਮ ਨਾਲ ਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਭਾਈ ਜਸਵਿੰਦਰ ਸਿੰਘ ਕਾਲਾ ਉਹਦਾ ਕਹਿੰਦੇ ਜੀ ਤੁਸੀਂ ਜਿਹੜਾ ਟਰੈਕਟਰ ਤਿਆਰ ਕੀਤੇ ਨੇ ਤੇ ਕਿੰਨੇ ਕ ਟਰੈਕਟਰ ਤੁਸੀਂ ਹੁਣ ਤੱਕ ਤਿਆਰ ਕਰਕੇ ਪਹੀ ਟਰੈਕਟਰਾਂ ਦੀ ਤਾਂ ਕੋਈ ਗਿਣਤੀ ਨੂੰ ਨਹੀਂ ਤਿਆਰ ਕੀਤੇ ਠੀਕ ਹੈ ਜੀ ਜ ਹਰੇਕ ਤਾਂ ਦੇ ਤਿਆਰ ਕੀਤੇ ਕੋਈ ਇਦਾਂ ਦਾ ਨਹੀਂ ਕਿ ਇੱਕ ਤਾਂ ਤੇ ਕੀ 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 ਇਹਦੇ ਵਿੱਚ ਫੀਚਰ ਚੇਂਜ ਕੀਤੇ ਗਏ ਨੇ ਜਾਂ ਕੀ ਲੱਗਦਾ ਹੈ ਕਿ ਇਹ ਜਿਹੜੇ ਟਰੈਕਟਰ ਜਿਹੜੇ ਤੁਸੀਂ ਤਿਆਰ ਕੀਤੇ ਬਾਕੀ ਟਰੈਕਟਰ ਨਾਲੋਂ ਤੇਜ਼ ਨੇ ਬਿਲਕੁਲ ਭਾਜੀ ਤੇਜ਼ ਵੀ ਆ ਤੇ ਪਾਵਰਫੁਲ ਵੀ ਆ ਜੀ ਠੀਕ ਹੈ ਜੀ ਜਦੋਂ ਮੰਨ ਲਓ ਆਹ ਹੀ ਟਰੈਕਟਰ ਆ ਜੀ ਠੀਕ ਹੈ ਜੀ ਇਹਦੇ ਮੂਰੇ ਜੋ ਕੁਝ ਵੀ ਆ ਜੇ ਜੋ ਕੁਝ ਵੀ ਆ ਜੇ ਮੰਨ ਲਓ ਨਾ ਤੇ ਉਹ ਸਾਰਾ ਕੁਝ ਪਰੇ ਕਰੂਗਾ ਤੇ ਠੀਕ ਹੈ ਜੀ ਕਿੱਦਾਂ ਇਹ ਤੇ ਮਗਰ ਕਿਦਾਂ ਪਰੇ ਕਿਵੇਂ ਕਰੇਗਾ ਕਿਉਂਕਿ ਇਹਦੇ ਅੱਗੇ ਜ਼ਰੂਰ ਲੋਹੇ ਦਾ ਅਗਰ ਤੁਸੀਂ ਬਣਾਇਆ ਹੈ ਹਾਂ ਜੀ ਉਹਨਾ ਵੱਡੀ ਵੱਡੀ ਉੱਥੇ ਅਗਰ ਸੀਮੈਂਟ ਦੀ ਸਲੇਬਾ ਹੁੰਦੀ ਹੈ ਉਹਨਾਂ ਕਿਵੇਂ ਪਰੇ ਕਰਦੇ ਭਾਜੀ ਇਹਦੇ ਥੱਲੇ ਖਰਾਬ ਵੀ ਲੱਗਾ ਹੈ ਜੋ ਵੀ ਮੂਰੇ ਠੱਖਣ ਉਹਨਾਂ ਦੀ ਪਾਵਰ ਇੰਨੀ ਕਿ ਜ਼ਿਆਦਾ ਕਰਦੀ ਆ ਕਿ ਚਾਹੇ ਸੀਮੈਂਟ ਆ ਜਾਵੇ ਬੈਰੀਜੇਡ ਆ ਜੋ ਕੁਝ ਵੀ ਆ ਜਾਵੇ ਪਰੇ ਕਰੂਗਾ ਜੀ ਤੇ ਕਿੰਨਾ ਕੁ ਖਰਚਾ ਆਉਂਦਾ ਇਸ ਨੂੰ ਤਿਆਰ ਕਰਨ ਦਾ ਖਰਚਾ ਦਾ ਭਾਜੀ ਖਰਚਾ ਦਾ ਇੱਕ ਬੰਦਾ ਭਾਜੀ ਨਹੀਂ ਕਰ ਸਕਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ ਇਹ ਫੇਰ ਵੀ ਕਿੰਨਾ ਕ ਖਰਚਾ ਹੋਇਆ ਇਹ ਵੀ ਭਾਈ ਪਹਿਲਾਂ ਦਾ ਟਰੈਕਟਰ ਜੇ ਦੇਖੋ ਤਾਂ ਕਿੰਨਾ ਪੈਂਦਾ ਘੱਟੋ ਘੱਟ 10-12 ਲੱਖ ਦਾ ਟਰੈਕਟਰ ਆ ਗਿਆ ਜੀ ਉੱਤੇ ਘੱਟੋ ਘੱਟ ਨਹੀਂ ਜੇ ਤਾਂ ਆਪਾਂ ਇਹਦੀ ਟਰੈਕਟਰ ਦੀ ਗੱਲ ਕਰਦੇ ਆ ਜਿਹੜਾ ਸਮਾਨ ਆਪਾਂ ਲਾਉਂਦੇ ਪਏ ਆ ਨਾ ਜੀ ਉੱਤੇ ਘੱਟੋ ਘੱਟ ਨਹੀਂ ਜੀ 10 ਕ ਲੱਖ ਦਾ ਸਮਾਨ ਲੱਗ ਗਿਆ ਹੋਣਾ ਜੀ ਅੱਛਾ ਠੀਕ ਹੈ ਜੀ ਤੇ ਜੋ ਆਪਣਾ ਕਰਾ ਹੋ ਗਿਆ ਡਿਸਟ੍ਰੀਬਿਊਟਰ ਹੋ ਗਿਆ ਹਾਈਡਰੋਲਿਕ ਸਾਰਾ ਕੁਝ ਕਰਕੇ ਵਿੱਚ ਇੰਜਨ ਦੀ ਪਾਵਰ ਵਗੈਰਾ ਵਧਾ ਕੇ ਜੀ ਤੇ ਬਾਕੀ ਜਿਹੜੇ ਇਹ ਨੀਲੇ ਰੰਗ ਦੇ ਵੀ ਟਰੈਕਟਰ ਤਿਆਰ ਕੀਤੇ ਗਏ ਨੇ ਇਹਦਾ ਕੀ ਫਾਇਦਾ ਹੋਏਗਾ ਭਾਜੀ ਸਾਰੇ ਸਾਰੇ ਟਰੈਕਟਰ ਹਰੇਕ ਕੰਮ ਲਈ ਜਿੱਦਾਂ ਮੰਨ ਲਓ ਕਿਸੇ ਵੀ ਚੀਜ਼ ਲਈ ਆਪਾਂ ਤਿਆਰ ਕੀਤੇ ਬੈ ਕੋਈ ਟਰੈਕਟਰ ਭੱਜਦਾ ਬਹੁਤ ਹੈ ਜੀ ਠੀਕ ਹੈ ਜੀ ਦੌੜਦਾ ਬਹੁਤ ਹੈ ਕਿਸੇ ਐਮਰਜੈਂਸੀ ਲਈ ਕੋਈ ਪਾਵਰਫੁੱਲ ਆ ਕੋਈ ਐਵਰੇਜ ਨੂੰ ਆ ਠੀਕ ਹੈ ਜੀ ਕੋਈ ਤਾਕਤ ਲਈ ਆ ਹਰੇਕ ਚੀਜ਼ ਹਰੇਕ ਕੰਮ ਲਈ ਤਿਆਰ ਹੈ ਆਪਣਾ ਪੂਰੀ ਤਿਆਰੀ ਹੈ ਭਾਜੀ ਕਿੰਨਾ ਕ ਸਮਾਂ ਲੱਗਦਾ ਟਰੈਕਟਰ ਤਿਆਰ ਕਰਨ ਨੂੰ ਭਾਜੀ ਤਿਆਰੀ ਦੇ ਹਿਸਾਬ ਨਾਲ ਸਮਝਦੇ ਆ ਤਾਂ ਤੁਸੀਂ ਪੁੱਛੋ ਹੀ ਨਾ ਨਾ ਜਿੱਦਾਂ ਦਾ ਕੰਮ ਆਪਾਂ ਕਰਦੇ ਪਏ ਆ ਨਾ ਜੀ ਉਸ ਹਿਸਾਬ ਨਾਲ ਟਾਈਮ ਲੱਗਦਾ ਜੇ ਆਪਾਂ ਕੇਸ ਨੂੰ ਸਪੀਡ ਵਧਾਉਣੀ ਹੈ ਜੀ ਠੀਕ ਹੈ ਉਹਲੇ ਘੱਟੋ ਘੱ ਠੀਕ ਹੈ ਜੀ ਜਿਹੜੀ ਪਾਵਰ ਦੀ ਗੱਲ ਕਰਦੇ ਆ ਉਹ ਉਹ ਟਰੈਕਟਰ ਦੀ ਹੌਸ ਪਾਵਰ ਤੇ ਡਿਪੈਂਡ ਹੈ ਜੀ ਕਿੰਨਾ ਕੁ ਆਪਾਂ ਕਰਦੇ ਪਏ ਆ ਤਾਂ ਕਿੰਨੇ ਕ ਨੂੰ ਆਪਾਂ ਲੋਡ ਹੈ ਉਸ ਹਿਸਾਬ ਨਾਲ ਟਾਈਮ ਲੱਗ ਜਾਂਦਾ ਹੈ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ